ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ velvet ਦੀ ਸਲਵਾਰ ਨੂੰ ਕਿਵੇਂ ਕੱਟਿਆ ਜਾਂਦਾ ਹੈ। ਸਾਰਾ ਖੋਲ ਲਿਆ ਹੈ ਜੀ। ਇਹ ਵੱਡੇ ਪਣੇ ਦਾ ਹੁੰਦਾ ਹੈ, ਡੇਢ ਮੀਟਰ ਹੈ ਕੱਪੜਾ ਇਹ ਆਪਣਾ। ਤੇ ਇਹਦੇ ਆਪਾਂ ਜਿਹੜੀ ਸਲਵਾਰ ਕੱਟਣੀ ਹੁੰਦੀ ਹੈ ਜੀ, ਉਹਨੂੰ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਦੇਣਾ ਹੁੰਦਾ, ਤੇ ਜਿਹੜੀ ਇਹਦੀ ਕੰਨੀ ਹੁੰਦੀ ਆ ਉਹਦੀ ਸਾਈਡ ਤੋਂ ਆਪਾਂ ਪੌਂਚਾ ਲਾਉਣਾ ਹੁੰਦਾ ਇਸ ਤਰ੍ਹਾਂ। ਇਸ ਤਰ੍ਹਾਂ ਮਿਣ ਕੇ ਜੀ ਆਪਾਂ ਇਹਦੀ ਸਾਈਡ ਤੋਂ ਪੌਂਚਾ ਲਾਉਣਾ ਹੁੰਦਾ ਹਮੇਸ਼ਾ। ਆਪਣੀ ਮੂਹਰੀ ਹੈਗੀ ਹੈ ਜੀ ਛੇ, ਤੇ ਆਪਾਂ ਇਹ ਪੌਂਚਾ ਜਿਹੜਾ ਹੈ ਜੀ ਇਹ ਲਾਵਾਂਗੇ ਆਪਾਂ ਬਾਰਾਂ। ਇੱਕ ਇੰਚ ਦਾ ਆਪਾਂ ਕੁੰਦਾ ਕੱਟ ਲਾਂਗੇ। ਇਸ ਤਰ੍ਹਾਂ ਹੀ ਆਪਾਂ ਬਾਰਾਂ ਲਵਾਂਗੇ, ਬਾਰਾਂ ਤੇ ਨਿਸ਼ਾਨ ਲਾ ਦਾਂਗੇ। ਪੌਂਚਾ ਲਾ ਲੈਣਾ। ਇਸ ਤਰ੍ਹਾਂ ਆਪਾਂ ਪੌਂਚਾ ਕੱਟ ਲਿਆ ਜੀ। ਇਹਦੇ ਆਪਾਂ ਚੱਕ ਕੇ ਇਸ ਤਰ੍ਹਾਂ ਆਪਾਂ ਤੀਰ ਦਾ ਨਿਸ਼ਾਨ ਲਾ ਦੇਣਾ ਇੱਧਰ ਤੇ ਇੱਧਰ। ਇਹ ਆਪਾਂ ਤੀਰ ਦਾ ਨਿਸ਼ਾਨ ਤਾਂ ਲਾਇਆ ਜੀ, ਆਪਾਂ ਦੋਨੇ ਪਾਸੇ ਆ ਜਿਹੜੇ ਇਹ ਆਪਾਂ ਉੱਪਰ ਲਿਆਉਣਾ, ਆਹ ਚੀਜ਼ ਵੀ ਉੱਪਰ, ਆਹ ਚੀਜ਼ ਵੀ ਉੱਪਰ। ਇਹਦੇ ਨਾਲ ਕੀ ਹੈ ਜੀ, ਇਹ ਜਿਹੜੀਆਂ ਇਹਦੀਆਂ ਧਾਂਤਾਂ ਇਹ ਦੋਨੋਂ ਬਰਾਬਰ ਰਹਿਣਗੀਆਂ, ਇੱਕੋ ਜਿਹੀਆਂ ਰਹਿਣਗੀਆਂ, ਇੱਕੋ ਜਿਹੀਆਂ ਪੈਣਗੀਆਂ। ਇਹਨੂੰ ਕੱਟਣ ਸਾਰ ਹੀ ਆਪਾਂ ਨਿਸ਼ਾਨ ਲਾ ਲੈਣਾ ਵੀ ਇਹ ਆਪਾਂ ਨੇ ਉੱਪਰ ਨੂੰ ਜਾਣੇ ਆ, ਤਾਂ ਕਰਕੇ ਆਪਾਂ ਨੂੰ ਫਿਰ ਨਿਸ਼ਾਨ ਲਾਉਣਾ ਪੈਂਦਾ ਹੈ, ਨਹੀਂ ਤਾਂ ਇਹ ਆਪਣੀ ਸਲਵਾਰ ਜਿਹੜੀ ਆਪਾਂ ਤਸਵੀਰਾਂ ਮਾਰਾਂਗੇ ਤਾਂ ਜੀ ਧਾਂਤਾਂ ਅਲੱਗ ਪੈਣ ਲੱਗ ਜਾਂਦੀਆਂ, ਉਹਦੇ ਨਾਲ ਫਿਰ ਸਲਵਾਰ ਕੀ ਹੈ ਗਰੇਸ ਖਰਾਬ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਕੁੰਦਿਆਂ ਤੇ ਨਿਸ਼ਾਨ ਲਾ ਲੈਣਾ ਹੁੰਦਾ ਹੈ ਜੀ। ਹੁਣ ਆਪਾਂ ਕੁੰਦਾ ਕੱਟਾਂਗੇ ਇਹਦਾ। ਕੁੰਦੇ ਵਾਸਤੇ ਜੀ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਕਰ ਲਾਂਗੇ ਆਪਾਂ। ਆ ਕੱਟਿਆ ਹੈ ਬੱਤੀ ਇੰਚ, ਕੁੰਦੇ ਤੇ ਵੀ ਆਪਾਂ ਬੱਤੀ ਇੰਚ ਤੇ ਹੀ ਨਿਸ਼ਾਨ ਲਾਵਾਂਗੇ, ਬੱਤੀ। ਆਪਣਾ ਆਸਣ ਹੈਗਾ ਜੀ ਨੌ, ਤੇ ਆਪਾਂ ਨਿਸ਼ਾਨ ਲਾਵਾਂਗੇ ਜੀ ਬਾਰਾਂ ਤੇ। ਦੋ ਇੰਚ ਦੀ ਆਪਣੀ ਕਾਟ ਪੈ ਜਾਣੀ ਹੈ, ਦਸ ਇੰਚ ਰਹਿ ਜਾਊਗਾ, ਇੱਕ ਇੰਚ ਆਪਣਾ ਮਾਰਜਨ ਦਾ, ਨੌ ਇੰਚ ਤਿਆਰ ਰਹਿ ਜਾਊਗਾ ਆਸਣ। ਬਾਰਾਂ ਇੰਚ ਹੀ ਆਪਾਂ ਇੱਧਰੋਂ ਲਾਵਾਂਗੇ ਨਿਸ਼ਾਨ, ਬੱਤੀ ਇੰਚ ਆਪਾਂ ਇੱਥੋਂ ਲਾਵਾਂਗੇ ਨਿਸ਼ਾਨ।
ਬਾਰਾਂ ਆਪਾਂ ਪੌਂਚਾ ਲਾਇਆ ਸੀਗਾ ਜੀ, ਤੇ ਕੁੰਦਾ ਆਪਾਂ ਕੱਟਾਂਗੇ ਜੀ ਡੇਢ ਇੰਚ। ਦੋਨੀ ਪਾਸੇ ਤੋਂ ਆਪਾਂ ਆਸਣ ਕੋਲੋਂ ਡੇਢ ਡੇਢ ਇੰਚ ਦਾ ਨਿਸ਼ਾਨ ਲਾ ਦੇਣਾ ਜੀ। ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈ। ਹਾਂਜੀ, ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾ ਦੇਣੀ ਹੈ। ਬਣਾਵਾਂਗੇ ਜੀ। ਬੈਲਟ ਦੀ ਲੰਬਾਈ ਆਪਣੀ ਹੈਗੀ ਆ ਤੇਈ ਇੰਚ, ਇਹ ਹੈਗੀ ਜੀ ਇੱਕੀ। ਆਪਾਂ ਦੋ ਇੰਚ ਦਾ ਇਹਦੇ ਵਿੱਚ ਜੋੜ ਪਾਵਾਂਗੇ ਤੇ ਇਹਦੀ ਜਿਹੜੀ ਚੌੜਾਈ ਹੈ ਜੀ ਉਹ ਆਪਾਂ ਸਾਢੇ ਸੱਤ ਲਵਾਂਗੇ ਕੱਟਣ ਮੌਕੇ, ਤੇ ਦੋ ਇੰਚ ਦਾ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ ਮਾਰਜਨ ਦਾ। ਜਿਹੜੀ ਇਹ ਬੈਲਟ ਬਣਾਉਣੀ ਹੁੰਦੀ ਹੈ ਜੀ ਆਪਾਂ, ਇਹ ਵੀ ਆਪਾਂ ਦੇਖ ਕੇ ਹੀ ਕੱਟਣੀ ਹੁੰਦੀ ਹੈ ਜੀ। ਜਿੱਧਰ ਨੂੰ ਆਪਣਾ ਸਟਿਚੇਬਲ ਹੋਵੇ ਕੱਪੜਾ, ਉਹ ਆਪਾਂ ਨੀਚੇ ਨੂੰ ਰੱਖਣਾ ਹੈ ਤੇ ਜਿਹੜਾ ਆਪਣਾ ਸਹੀ ਹੁੰਦਾ ਉਹ ਆਪਾਂ ਸਿੱਧਾ ਰੱਖਣਾ ਹੁੰਦਾ ਹੈ ਜੀ। ਬੈਲਟ ਹੋ ਗਈ, ਪੌਂਚਾ ਹੋ ਗਿਆ ਆਪਣਾ, ਕੁੰਦਾ ਹੋ ਗਿਆ, ਸਾਰਾ ਕੱਪੜਾ ਦੇਖ ਕੇ ਕੱਟਣਾ ਹੁੰਦਾ ਹੈ ਜੀ ਆਪਾਂ velvet ਦੇ ਵਿੱਚ। ਇਹ ਬੜੀ ਇੱਕ ਜਿਹੜੀ ਗੱਲ ਹੈ ਧਿਆਨ 'ਚ ਰੱਖਣ ਵਾਲੀ ਹੁੰਦੀ ਹੈ। ਇਹ ਆਪਾਂ ਦੋ ਇੰਚ ਦਾ ਜੋੜ ਲਵਾਂਗੇ ਜਿਹੜਾ ਆਪਾਂ ਬੈਲਟ ਦੇ ਵਿੱਚ ਪਾਉਣਾ ਸੀਗਾ। ਆਪਾਂ ਸਾਢੇ ਸੱਤ ਦੀ ਲਈ ਆ ਬੈਲਟ, ਦੋ ਇੰਚ ਦਾ ਆਪਾਂ ਜੋੜ ਪਾਉਣਾ ਇਹਦੇ ਵਿੱਚ, ਉਹ ਆਪਾਂ ਜੋੜ ਲਿੱਤਾ ਹੈ ਜੀ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਬੈਲਟ ਦੇ ਵਿੱਚ ਜੋੜ ਲੱਗ ਜੂਗਾ। ਇਹ ਜੋੜ ਨੂੰ ਹਮੇਸ਼ਾ ਮੂਹਰਲੇ ਪਾਸੇ ਹੀ ਰੱਖਣਾ ਹੁੰਦਾ, ਜਿੱਧਰ ਆਪਾਂ ਨੇਫੇ ਤੇ ਚਿੜੀ ਬਣਾਉਣੇ ਆ ਉਧਰਲੇ ਪਾਸੇ ਮੂਹਰੇ ਰੱਖਣਾ ਹੁੰਦਾ ਜੋੜ। ਜੋੜ ਕਦੇ ਵੀ ਬੈਲਟ ਦੇ ਬੈਕ ਸਾਈਡ ਨਹੀਂ ਲੈ ਕੇ ਆਈਦਾ ਜੀ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਜੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।